ਗਾਹ ਪਾ ਕੇ ਰੱਖਾਂਗੇ ਅਸੀਂ।
ਜਿਹੜੇ ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ, ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਨਸਲ ਕਰਾਤੇ ਸੀਗੇ।
ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦਾ, ਵੀ ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼ ਨਾ।
ਸਤਿ ਸ਼੍ਰੀ ਅਕਾਲ ਜੀ। meku dhillon ਅਤੇ ਗੁਰਜੱਸ ਕਪਲ ਇਸ ਵੇਲੇ ਪੂਰੇ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਦਰਅਸਲ ਬੀਤੇ ਦਿਨ meku dhillon ਅਤੇ ਉਸ ਦੇ ਹਸਬੰਡ ਦੇ ਵੱਲੋਂ ਲਾਈਵ ਆ ਕੇ ਗੁਰਜੱਸ ਕਪਲ ਬਾਰੇ ਕਾਫੀ ਕੁਝ ਬੋਲਿਆ ਗਿਆ। meku dhillon ਦਾ ਕਹਿਣਾ ਸੀ ਕਿ ਵੈਸੇ ਤਾਂ ਮੇਰਾ ਭਰਾ ਬਣਿਆ ਫਿਰਦਾ ਏ, ਲੇਕਿਨ ਮੇਰੇ ਵਿਆਹ ਤੇ ਮੌਕੇ ਤੇ ਮੇਰੇ ਲਹਿੰਗੇ ਕੈਂਸਲ ਕਰਵਾ ਦਿੱਤੇ। ਅਤੇ ਇਹਨਾਂ ਦੀ ਲੜਾਈ ਇਸ ਗੱਲ ਕਰਕੇ ਪਈ ਸੀ ਕਿ meku dhillon ਦਾ ਕਹਿਣਾ ਸੀ ਕਿ ਉਸ ਦੇ ਵਿਆਹ ਵਾਲੇ ਵਲੌਗਸ ਅਪਲੋਡ ਨਾ ਕੀਤੇ ਜਾਣ, ਕਿਉਂਕਿ ਕੁਝ ਕੁ ਰਿਸ਼ਤੇਦਾਰਾਂ ਨੂੰ ਇਸ ਗੱਲ ਤੋਂ ਆਪੱਤੀ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸੋਸ਼ਲ ਮੀਡੀਆ ਤੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਪਰ ਗੁਰਜੱਸ ਕਪਲ ਵੱਲੋਂ ਉਹਨਾਂ ਦੀ ਇੱਕ ਨਹੀਂ ਸੁਣੀ ਗਈ ਅਤੇ ਉਹਨਾਂ ਦੇ ਵਾਰ-ਵਾਰ ਕਹਿਣ ਤੇ ਵੀ ਵਲੌਗਸ ਡਿਲੀਟ ਨਹੀਂ ਕੀਤੇ ਗਏ। ਇਸ ਤੋਂ ਬਾਅਦ meku dhillon ਅਤੇ ਉਸ ਦਾ ਹਸਬੰਡ ਲਾਈਵ ਆਉਂਦੇ ਨੇ ਅਤੇ ਗੁਰਜੱਸ ਹੋਰਾਂ ਨੂੰ ਕਾਫੀ ਕੁਝ ਬੋਲਦੇ ਨੇ। ਇਸ ਤੋਂ ਬਾਅਦ ਗੁਰਜੱਸ ਕਪਲ ਦਾ ਵੀ ਰਿਪਲਾਈ ਆਉਂਦਾ ਏ ਕਿ ਇਹ ਦੁਨੀਆ ਬਹੁਤ ਚਲਾਕ ਆ, ਅਸੀਂ ਉਹਨਾਂ ਦਾ ਇੰਨਾ ਚੰਗਾ ਕੀਤਾ ਅਤੇ ਉਸ ਨੇ ਫਿਰ ਵੀ ਐਂਡ ਤੇ ਆ ਕੇ ਸਾਨੂੰ ਹੀ ਮਾੜਾ ਕਹਿ ਦਿੱਤਾ। ਵੈਲ, ਤੁਹਾਨੂੰ ਦੋਨਾਂ ਵਿੱਚੋਂ ਕੌਣ ਸਹੀ ਲੱਗਦਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।
ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਸਾਡੇ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਤੁਸੀਂ ਸਾਰੇ ਜਾਣੇ, ਆਪ ਹੀ ਜਵਾਬ ਦੇ ਦਿੰਦੇ ਹੁੰਦੇ ਆ। ਚਲੋ thank you, ਤੁਸੀਂ ਇੰਨਾ ਸਾਨੂੰ ਪਿਆਰ ਕਰਦੇ ਹੋ, thank you ਸਾਰਿਆਂ ਦਾ। ਦੋ ਕੋਈ ਗੱਲ ਨਹੀਂ, ਬਾਬਾ ਜੀ ਸਾਰਾ ਕੁਝ ਦੇਖਦੇ ਆ, ਕੋਈ ਗੱਲ ਨਹੀਂ, ਬੋਲੀ ਜਾਣ ਦਿਓ। ਜੇ ਜਿਹੜਾ ਬੰਦਾ ਤੁਹਾਡੀ ਤਾਰੀਫ ਨਹੀਂ ਕਰ ਸਕਦਾ, ਬੇਇੱਜ਼ਤੀ ਕਰੀ ਜਾਂਦਾ, ਕਰੀ ਜਾਣ ਦਿਓ। ਘੱਟੋ ਘੱਟ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਸਾਡੇ ਵੱਲ ਕੰਸੰਟਰੇਸ਼ਨ ਆ। Thank you.